ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ। ਇੱਧਰ ਚਾਹ ਬਣਾ ਲਈ ਹੈ, ਇੱਧਰ ਪਤੀਲਾ ਧੋ ਕੇ ਉਹਦੇ ਵਿੱਚ ਰੱਖ ਦਿੰਦੇ ਹਾਂ ਦਾਲ ਆਪਾਂ, ਅਤੇ ਇੱਧਰ ਆਟਾ ਗੁੰਨਦੇ ਹਾਂ। ਇੱਧਰ ਪਿਆਜ਼ ਗ੍ਰੈਂਡਰ ਕਰ ਲਏ, ਜੀਰਾ ਪਾ ਲਿਆ, ਲੂਣ ਪਾ ਲਈ, ਮਿਰਚ ਪਾ ਲਈ। ਲੂਣ ਮਿਰਚ ਪਾ ਕੇ ਇਹਨੂੰ ਆਪਾਂ ਗੁੰਨਦੇ ਹਾਂ। ਸਾਰਾ ਸਮਾਨ ਪਾ ਲਿਆ ਅਤੇ ਹੁਣ ਆਟਾ ਗੁੰਨਦੇ ਹਾਂ। ਪਹਿਲਾਂ ਆਪਾਂ ਰੋਟੀਆਂ ਲਾਤੀਆਂ, ਰੋਟੀਆਂ ਲਾ ਕੇ ਹੁਣ ਚਲੇ ਗਏ ਆਪਾਂ ਗੁਰਦੁਆਰਾ ਸਾਹਿਬ। ਕੰਮ ਨਿਬੇੜਤਾ ਸਵੇਰ ਦਾ। ਹੁਣ 10 ਵੱਜ ਗਏ ਨੇ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਇੱਥੇ ਹੱਥ ਧੋਨੇ ਆ, ਪੈਰ ਧੋਨੇ ਆ, ਉਸ ਤੋਂ ਬਾਅਦ ਚੱਲਦੇ ਹਾਂ ਅੰਦਰ। ਅਤੇ ਲਓ ਜੀ, ਅੰਦਰ ਮੱਥਾ ਟੇਕਦੇ ਹਾਂ, ਬਹਿੰਦੇ ਹਾਂ। ਇੰਨੀ ਹੋਰ ਬੀਬੀਆਂ ਭੈਣਾਂ ਆ ਜਾਣਗੀਆਂ, ਫੇਰ ਕਰਾਂਗੇ ਪਾਠ ਸ਼ੁਰੂ ਸੁਖਮਨੀ ਸਾਹਿਬ ਦੇ। ਅਤੇ ਵਾਹਿਗੁਰੂ ਜੀ, ਹੁਣ ਮੱਥਾ ਟੇਕੀਏ ਆਪਾਂ। ਅਤੇ ਲਓ ਜੀ, ਹੁਣ ਸਟਾਰਟ ਕਰਦੇ ਹਾਂ ਆਪਾਂ ਪਾਠ।
ਰਾਮ ਨਾਮ ਇਕ ਆਖਰ।
ਕਿਨਕਾ ਤਾ ਕੀ ਕਿਨਕਾ ਏਕ ਜੀ ਵਸਾਵੇ।
ਤਾ ਕੀ ਮਹਿਮਾ ਗਣੀ ਨ ਆਵੇ।
ਕਾਖੀ ਏਕੇ ਦਰਸ ਤੁਹਾਰੋ।
ਨਾਨਕ ਉਨ ਸੰਗ ਮੋਹਿ ਉਧਾਰੋ।
ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ।
ਭਗਤ ਜਨ।
ਵਾਹਿਗੁਰੂ ਜੀ, ਆ ਜਾਂਦੇ 1 ਵਜੇ। ਹੁਣ ਆ ਕੇ ਆਪਾਂ ਤੇਲ ਗਰਮ ਕਰ ਲਿਆ, ਇਹਦੇ 'ਚ ਪਾ ਲਿਆ ਜੀਰਾ। ਜੀਰਾ ਪਾ ਕੇ ਹੁਣ ਇਹਦੇ 'ਚ ਇਹ ਮਸਾਲਾ ਭੁੰਨਦੇ ਹਾਂ, ਜਿਹੜਾ ਗ੍ਰੈਂਡਰ ਕੀਤਾ ਵਾ। ਹੁਣ ਇਹਨੂੰ ਭੁੰਨਦੇ ਹਾਂ, ਸ਼ਾਮ ਦੇ ਕੰਮ ਕਰਦੇ ਹਾਂ। ਫਿਰ ਸਵੇਰ ਦੇ ਕੰਮ ਨਿਬੇੜ ਕੇ ਚਲੇ ਜਾਂਦੇ ਹਾਂ। ਹੁਣ ਭਾਂਡੇ ਤਾਂ ਫੇਰ ਮਾਂਜਾਂਗੇ, ਇੱਥੇ ਧੁੱਪ ਹੈ ਸੀਸੇ ਦੀ। ਹੁਣ ਇੱਧਰ ਆਪਾਂ ਇੰਨੇ ਮਸਾਲਾ ਭੁੰਨਦੇ ਹਾਂ। ਇੱਧਰ ਆ ਗਈ ਮਾਣੋ, ਮਾਣੋ ਨੂੰ ਦੁੱਧ ਪਾਉਂਦੇ ਹਾਂ, ਰੋਟੀ ਪਾਉਂਦੇ ਹਾਂ ਇੰਨੇ। ਇਹ ਵਿਚਾਰੀ ਭੁੱਖੀ ਫਿਰਦੀ ਆ। ਅਤੇ ਲਓ ਜੀ, ਇਹਨੂੰ ਦੁੱਧ ਪਾ ਦਈਏ। ਅਤੇ ਇੱਧਰ ਆਪਣਾ ਰੱਖਿਆ ਵਾ ਮਸਾਲਾ ਭੁੰਨਣ ਲਈ। ਮਸਾਲਾ ਭੁੱਜਦਾ ਇੰਨੇ ਆਪਣਾ। ਅਤੇ ਇਹਦੇ 'ਚ ਪਾ ਲਈ, ਮਸਾਲਾ ਭੁੱਜ ਗਿਆ, ਹੁਣ ਇਹਦੇ 'ਚ ਪਾ ਲਈ ਦਾਲ ਆਪਾਂ। ਦਾਲ ਬਣਾਈ ਆ ਮੂੰਗੀ ਦੀ। ਦਾਲ ਧਰਿਆਏ ਸੀਗੇ ਹੇਠਾਂ ਹਾਰੇ 'ਚ ਧਰ ਗਏ ਸੀਗੇ, ਵੈਸੇ ਸਵੇਰੇ ਧਰ ਗਈ ਸੀਗੀ ਮੈਂ ਜਾਣ ਲੱਗੀ, ਰਿੱਝ ਗਈ ਵਧੀਆ। ਅਤੇ ਹੁਣ ਚੱਕ ਲਿਆਈ, ਚੱਕ ਕੇ ਲਿਆ ਕੇ ਹੁਣ ਇਹਦੇ 'ਚ ਲਾ ਲਿਆ ਮਸਾਲਾ, ਰਲਾ ਲਿਆ, ਇਹ ਤੜਕਾ ਲਗਾ ਤਾ ਏ। ਤੜਕਾ ਲਗਾ ਕੇ ਹੁਣ ਲਾ ਲੈਂਦੇ ਆਪਾਂ ਰੋਟੀ ਸ਼ਾਮ ਦੀ। ਲਓ ਜੀ, ਰੋਟੀ ਲਾ ਲਈਏ ਹੁਣ ਸ਼ਾਮ ਦੀ। ਵਾਹਿਗੁਰੂ ਜੀ, ਰੋਟੀ ਲਾ ਤੀ, ਕੰਮ ਨਿਬੇੜਤਾ। ਹੁਣ ਭਾਂਡੇ ਮਾਂਜਦੇ ਸੀਗੇ ਆਪਾਂ ਸ਼ਾਮ ਦੇ, ਚਾਹ ਦੇ ਹੋ ਗਏ, ਸ਼ਾਮ ਦੇ ਤਾਂ ਹਾਲੇ ਰੋਟੀ ਪਾਣੀ ਖਾਣੀ ਆ। ਜੇ ਤਾਂ 3 ਵਜੇ ਤੋਂ ਪਹਿਲਾਂ ਪਹਿਲਾਂ ਮਾਂਜ ਲਾ ਵਧੀਆ, ਨਹੀਂ ਫਿਰ ਇੱਥੇ ਧੁੱਪ ਆ ਜਾਂਦੀ ਹੈ ਸੀਸੇ ਦੀ, ਸੇਕ ਪੈਂਦਾ ਬਹੁਤ ਜ਼ਿਆਦਾ। ਅਤੇ ਲਓ ਜੀ, ਭਾਂਡੇ ਮਾਂਜ ਤੇ, ਭਾਂਡੇ ਮਾਂਜ ਕੇ ਰੱਖ ਲਏ ਮੈਂ ਆਪਾਂ ਨੇ ਇੱਧਰ। ਅਤੇ ਹੁਣ ਸਿੰਕ ਸਾਫ਼ ਕਰਾਂਗੇ ਚੰਗੀ ਤਰ੍ਹਾਂ। ਸਵੇਰੇ ਕੀਤਾ ਬੇਟਾ ਕਿਹੜਾ ਫਿਰ ਮਗਰੋਂ ਕਰਦਾ ਇੰਨਾ ਸਾਫ਼, ਇਹਨੇ ਕਿਹੜਾ ਕਰਿਆ ਵਿਚਾਰੀ ਨੇ। ਅਤੇ ਲਓ ਜੀ, ਹੁਣ ਇਹਨੂੰ ਸਾਫ਼ ਕਰਾਂਗੇ, ਸਾਫ਼ ਕਰਕੇ ਫਿਰ ਭਾਂਡੇ ਧੋਵਾਂਗੇ ਅਤੇ ਫਿਰ ਰੋਟੀ ਖਾਣਗੇ। ਹਲੇ ਹੈ ਨਹੀਂ ਕੋਈ, ਬੇਟਾ ਤਾਂ ਖਾ ਗਿਆ, ਖਾ ਕੇ ਦੁੱਧ ਪਾਉਣ ਚਲਿਆ ਗਿਆ। ਅਤੇ ਹੁਣ ਇਹ ਆਉਣਗੇ ਫੇਰ।
ਅਤੇ ਫਿਰ ਦੇਖਦੇ ਹਾਂ। ਮੈਂ ਵੀ ਇੱਕ ਰੋਟੀ ਖਾ ਲਈ ਆਪਣੀ, ਇਹ ਆ ਕੇ ਖਾਣਗੇ। ਲਓ ਜੀ, ਹੁਣ ਭਾਂਡੇ ਮਾਂਜਦੀ ਹੈ, ਜਦੋਂ ਆਉਣਗੇ ਦੇਖੀ ਜਾਊ। ਇਹ ਗਏ ਨੇ ਗਊ ਲੈਣ, ਪਤਾ ਨਹੀਂ ਕੈ ਵਜੇ ਆਉਣਗੇ ਫਿਰ, ਐ ਨਹੀਂ ਪਤਾ, 7 ਵਜੇ, 8 ਵਜੇ, 9, 10 ਵੀ ਵੱਜ ਸਕਦੇ ਨੇ। ਲਓ ਜੀ ਵਾਹਿਗੁਰੂ ਜੀ, ਹੁਣ ਆਪਾਂ ਭਾਂਡੇ ਮਾਂਜ ਦਈਏ, ਭਾਂਡੇ ਮਾਂਜ ਕੇ ਉੱਧਰ ਚੱਲਦੇ ਹਾਂ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।